ਆਪਾਂ ਸਾਰੇ ਕੀ ਕਰਦੇ ਹਾਂ? ਬਾਹਰ ਦੀਆਂ ਚੀਜ਼ਾਂ, ਰੁਮਾਲੇ ਵੇਖੇ, ਪ੍ਰਸ਼ਾਦ ਵੇਖਿਆ, ਆਹ ਵੇਖਿਆ, ਉਹ ਵੇਖਿਆ, ਇੰਨੇ ਕੁ 'ਚ ਹੀ ਉਲਝ ਉਲਝ ਕੇ ਖੱਪ ਖੁੱਪ ਕੇ ਘਰ ਨੂੰ ਚਲੇ ਗਏ। ਸਾਡੀ ਦੌੜ ਹਰ ਜਗ੍ਹਾ ਤੇ ਇਹੀ ਹੋਏਗੀ, ਕਿੰਨਾ ਸੋਨਾ ਚੜ੍ਹਿਆ ਹੈ, ਕਿੰਨਾ ਪੱਥਰ ਲੱਗਾ ਹੈ, ਰੁਮਾਲੇ ਕਿੰਨੇ ਮਹਿੰਗੇ ਨੇ, ਚੰਗੇ ਲੱਗ ਰਹੇ ਨੇ ਕਿ ਨਹੀਂ ਲੱਗ ਰਹੇ, ਪ੍ਰਸ਼ਾਦ ਕਿਸ ਤਰ੍ਹਾਂ ਦਾ ਬਣਿਆ, ਮਿੱਠਾ ਘੱਟ, ਘਿਓ ਵੱਧ, ਕੀ ਹੈ, ਬਸ ਆਹ ਕੁਝ ਵੇਖਿਆ ਚਲੇ ਗਏ। ਸਾਨੂੰ ਲੱਗਦਾ ਗੁਰੂ ਆ ਪੰਜਾਂ ਛਿਆਂ ਚੀਜ਼ਾਂ 'ਚ ਹੀ ਹੈ। ਬਾਣੀ ਕੀ ਕਹਿੰਦੀ ਹੈ? ਮੇਰੀ ਪਰੇਸ਼ਾਨੀ ਕੀ, ਮੈਂ ਉਹਨੂੰ ਕਿਵੇਂ ਦੂਰ ਕਰਾਂ? ਇਹੋ ਹੀ ਸਮੱਸਿਆਵਾਂ ਸਾਡੀਆਂ ਘਰ ਹੁੰਦੀਆਂ, ਤੁਸੀਂ ਧਿਆਨ ਰੱਖਿਓ, ਇਹੋ ਹੀ ਸਮੱਸਿਆਵਾਂ ਘਰ 'ਚ ਹੁੰਦੀਆਂ ਨੇ। ਘਰੇ ਵੀ ਇਹੋ ਰੌਲਾ, ਧਰਮ ਸਥਾਨ 'ਤੇ ਵੀ ਇਹੋ ਰੌਲਾ। ਖੱਟਿਆ ਕੀ, ਕਮਾਇਆ ਕੀ? ਇਹ ਚੀਜ਼ਾਂ ਛੱਡ ਦਈਏ, ਕੁਝ ਨਹੀਂ ਹੈ ਇਹਨਾਂ ਚੀਜ਼ਾਂ 'ਚ, ਇਹ ਐਵੇਂ ਹੀ ਰਹਿਣੀਆਂ ਨੇ। ਇਹਨਾਂ 'ਚ ਕੋਈ ਸਾਡੇ ਮੁਤਾਬਕ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਹੋ ਸਕਦਾ। ਇਹ ਬਹੁਤ ਸਤੀ ਗੱਲਾਂ ਨੇ, ਨਹੀਂ ਚੰਗੀਆਂ ਲੱਗਦੀਆਂ ਤਿਆਗ ਦਿਓ। ਸਾਡਾ ਪਰਪਸ ਗੁਰੂ ਤੱਕ ਪਹੁੰਚਣਾ ਹੈ। ਗੁਰੂ ਸ਼ਬਦ ਹੈ, ਬਾਣੀ ਹੈ, ਗਿਆਨ ਹੈ, ਅਧਿਆਤਮ ਹੈ। ਉਹਦੇ ਖੋਜੀ ਬਣੀਏ, ਉਹਨੂੰ ਮਾਣੀਏ, ਉਹਨੂੰ ਹੰਢਾਈਏ। ਸਾਡਾ ਪਰਪਸ ਉਲਝਣਾ ਨਹੀਂ, ਸਾਡਾ ਪਰਪਸ ਸੁਲਝਣਾ ਹੈ। ਅਸੀਂ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਵਾਉਣ ਵਾਸਤੇ ਗੁਰੂ ਕੋਲ ਆਉਣਾ ਹੈ, ਸਮੱਸਿਆਵਾਂ ਦਾ ਭਾਰ ਚੁੱਕਣ ਨਹੀਂ ਆਉਣਾ। ਯਾਦ ਰੱਖੀਏ, ਇਹ ਚੀਜ਼ਾਂ ਨੂੰ ਜਿੰਨਾ ਅਸੀਂ ਗੰਭੀਰਤਾ ਨਾਲ ਸਮਝਾਂਗੇ ਸੌਖੇ ਰਵਾਂਗੇ। ਜੇ ਇਹਨੂੰ ਕਬੀਰ ਜੀ ਕਹਿੰਦੇ ਨੇ ਜੀਵਨ 'ਚ ਗੰਭੀਰਤਾ ਆ ਗਈ ਹੈ, ਸ਼ਾਂਤ ਸੁਭਾਅ ਹੋ ਗਿਆ, ਅੰਦਰੋਂ ਟਿਕਾਅ ਬਣ ਗਿਆ ਔਰ ਵਿਸ਼ਾਲਤਾ ਆ ਗਈ। ਤਿੰਨ ਚੀਜ਼ਾਂ, ਦੋ ਨਦੀਆਂ ਜਿੱਥੇ ਮਿਲਦੀਆਂ ਤਿੰਨ ਚੀਜ਼ਾਂ ਪੈਦਾ ਹੁੰਦੀਆਂ ਨੇ। ਪਾਣੀ ਡੂੰਘੇ ਹੁੰਦੇ ਨੇ, ਸ਼ਾਂਤ ਰਵਾਨਗੀ 'ਚ ਵਗਣੇ ਸ਼ੁਰੂ ਕਰ ਦਿੰਦੇ ਨੇ ਔਰ ਵਿਸ਼ਾਲ ਏਰੀਆ ਉਹ ਘੇਰ ਲੈਂਦੇ ਨੇ, ਕਿਉਂਕਿ ਪਾਣੀ ਜ਼ਿਆਦਾ ਤੇ ਉਹਨੂੰ ਇਲਾਕਾ ਏਰੀਆ ਵੀ ਜ਼ਿਆਦਾ ਚਾਹੀਦਾ, ਸਪੇਸ ਵੀ ਜ਼ਿਆਦਾ ਚਾਹੀਦੀ ਹੈ। ਅੰਦਰ ਵਿਸ਼ਾਲਤਾ ਆ ਗਈ ਹੈ, ਤੰਗ ਦਿਲੀ ਮੁੱਕ ਗਈ, ਗੰਭੀਰਤਾ ਆ ਗਈ ਹੈ ਆਤਮਿਕ ਜੀਵਨ ਵਿੱਚ ਤੇ ਟਿਕਾਊ ਰਵਾਨਗੀ ਬਣ ਗਈ ਹੈ, ਬੈਲੈਂਸ ਜਿਹਨੂੰ ਆਪਾਂ ਕਹਿੰਦੇ, ਸਹਿਜ।